ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਬੱਗਿਆਣਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਤਹਿਸੀਲ ਕੋਟਕਪੂਰਾ ਪੈਂਦੀ ਹੈ। ਬਿਲਕੁਲ ਨਾਲ ਦਾ ਪਿੰਡ ਜਿਹੜਾ ਉਹ ਕੋਟ ਸੁਖੀ ਹੈ। ਵੈਸੇ ਜਿਉਣ ਵਾਲਾ, ਭਲੂਰ, ਔਲਖ ਇਹਦੇ ਆਸ-ਪਾਸ ਦੇ ਪਿੰਡ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਗਾਵਾਂ ਹੀ ਘਰੇ ਰੱਖੀਆਂ ਹੋਈਆਂ ਜ਼ਿਆਦਾ, ਕੁਛ ਹੀਫਰ ਵਹਿੜਾਂ ਜਿਹੜੀਆਂ ਤਿਆਰ ਹੋ ਜਾਂਦੀਆਂ। ਤੇ ਅੱਜ ਦੀ ਜਿਹੜੀ ਵੀਡੀਓ ਹੈ ਇਹ ਦੂਜੀ ਵੀਡੀਓ ਇਸ ਬਾਈ ਕੋਲੋਂ। ਪਿੱਛੇ ਜੇ ਇੱਕ ਵਹਿੜ ਵੇਚੀ ਸੀਗੀ ਬਹੁਤ ਸੋਹਣੀ, ਅੱਜ ਇੱਕ ਹੋਰ ਗਾਂ ਘਰੇ ਦੁੱਧ ਚੋਣ ਵਾਲੀ ਬਾਈ ਨੇ ਵਿਕਾਊ ਕੀਤੀ ਹੈ। ਆਪਾਂ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ ਜੀ। ਜਿਹਨੂੰ ਇਹ ਗਾਂ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ। ਆਓ ਡਿਟੇਲ ਪੁੱਛੀਏ ਤੇ ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ। ਸਤਵਿੰਦਰ ਸਿੰਘ।
ਸਤਵਿੰਦਰ ਬਾਈ, ਇੱਕ ਵਹਿੜ ਆਪਾਂ ਪਿੱਛੇ ਜੇ ਵੇਚੀ ਸੀ ਕਿ ਵੈਗੀ ਸੀ, ਹੋ ਗਈ ਸੀ ਸੇਲ ਉਹ?
ਹਾਂਜੀ, ਵਧੀਆ ਵੇਗੀ।
ਠੀਕ ਹੈ। ਅੱਛਾ, ਉਹ ਗਾਵਾਂ ਹੀ ਰੱਖਦੇ ਹੋ ਘਰੇ ਜ਼ਿਆਦਾ ਫਿਰ?
ਹਾਂਜੀ ਹਾਂਜੀ।
ਇਹ ਫਿਰ ਵਪਾਰ ਦਾ ਵੀ ਕੰਮ ਆ ਜਾਂ ਵਹਿੜ ਤਿਆਰ ਹੋ ਜਾਂਦੀ ਇੱਕ ਅੱਧੇ?
ਨਹੀਂ ਨਹੀਂ, ਵੈਸੇ ਹੀ ਹੈ ਜੀ, ਵਪਾਰ ਦਾ ਨਹੀਂ।
ਠੀਕ ਹੈ, ਵੈਸੇ ਜੇ ਕੋਈ ਪਸ਼ੂ ਇੱਕ ਅੱਧਾ ਵੱਧ ਤਿਆਰ ਹੋ ਜੇ ਵੇਚ ਲੈ।
ਤਿਆਰ ਕਰਕੇ ਵੇਚ ਦਈਦਾ।
ਠੀਕ ਹੈ। ਅੱਜ ਜਿਹੜੀ ਇਹ ਆਪਾਂ ਗਾਂ ਵੇਚਣ ਲੱਗੇ ਹੋ, ਸੂਆ ਕਹਿੰਦਾ ਕਿੰਨੇ ਦਿਨ ਲੈ ਜੂ ਬਾਈ?
ਸੂਆ ਦੂਜਾ ਜੀ। ਇਹ ਹਜੇ ਹਫ਼ਤਾ ਕੁ ਲਊ।
ਇੱਕ ਹਫ਼ਤਾ ਲੈ ਜੂ।
ਹਾਂਜੀ।
ਪਹਿਲੇ ਸੂਏ ਆਪਾਂ ਘਰੇ ਚੋਈ ਇਹ, ਕਿੰਨਾ ਦੁੱਧ ਦਿੱਤਾ ਇਹਨੇ?
ਹਾਂਜੀ। ਵੀਹ।
ਵੀਹ ਕਿਲੋ ਸੀਗਾ ਪਹਿਲੇ ਸੂਏ।
ਹਾਂਜੀ।
ਠੀਕ ਹੈ, ਕੀ ਡਿਮਾਂਡ ਰੱਖਦੇ ਹੋ ਜੀ?
ਪਚਾਸੀ।
ਪਚਾਸੀ ਹਜ਼ਾਰ।
ਹਾਂਜੀ।
ਖੋਲ ਕੇ ਬਈ ਨੂੰ ਤੋਰ ਗਏ ਆਪਾਂ। ਸੋ ਦੋਸਤੋ, ਡਿਮਾਂਡ ਪਚਾਸੀ ਹਜ਼ਾਰ ਹੈ, ਸੂਆ ਦੂਜਾ ਹੈ। ਪਹਿਲੇ ਸੂਏ ਘਰੇ ਹੀ ਸੀਗੀ ਬਾਈ ਕੋਲ ਤੇ ਬਾਈ ਕਹਿੰਦਾ ਵੀ ਵੀਹ ਕਿਲੋ ਦੁੱਧ ਇਹਨੇ ਪਹਿਲਾਂ ਨੇ ਦਿੱਤਾ ਹੈ। ਦਰਮਿਆਨੇ ਜੇ ਕੱਦ ਦੇ ਵਿੱਚ ਹੈ, ਲੰਬਾਈ ਚੰਗੀ ਹੈ, ਹਾਈਟ ਜਿਹੜੀ ਉਹ ਮੀਡੀਅਮ ਹੈ। ਹਵਾਨਾ ਤੁਸੀਂ ਇਹਦਾ ਦੇਖ ਲਓ ਤੇ ਇਹਦੇ ਇੱਕ ਐਕਸਟਰਾ ਉੱਤੇ ਸ਼ਾਖ ਦਿਸਦੀ ਹੈ, ਅਲਹਿਦੀ ਦਿਸਦੀ ਹੈ, ਮਤਲਬ ਦੂਜੇ ਥਣ ਜਿਹੜੇ ਦੁੱਧ ਵਾਲੇ ਹੱਥੀਂ ਚੁਆਈ ਵਾਲੇ ਉਹ ਥੱਲੇ ਨੂੰ ਸਿੱਧੇ ਆ ਤੇ ਉਹ ਉੱਪਰ ਜੇ ਲੱਗੀ ਹੋਈ ਇੱਕ ਸ਼ਾਖ ਹੈ। ਬਾਕੀ ਤੁਸੀਂ ਇਹਦਾ ਢਾਂਚਾ ਵੀਡੀਓ 'ਚੋਂ ਦੇਖ ਸਕਦੇ ਹੋ ਦੋਸਤੋ। ਬਾਈ ਅੱਗੇ ਜਿਹੜਾ ਹੋਰ ਕਢਾ ਦਿਓ, ਮੋੜ ਲਿਓ। ਬਾਹਲਾ ਵੱਡਾ ਕੱਦ ਨਹੀਂਗਾ, ਲੰਬਾਈ ਚੰਗੀ ਹੈ, ਉਹ ਚੀਜ਼ ਜ਼ਰੂਰ ਧਿਆਨ 'ਚ ਲਿਆ ਦੇਣਾ, ਜਿਹੜਾ ਵੀਰ ਖਰੀਦਣ ਆਊਗਾ ਉਹਨੂੰ ਵੀ ਇਹ ਚੀਜ਼ ਜਿਹੜੀ ਉਹ ਆ ਕੇ ਠੀਕ ਲੱਗੇ। ਸੋ ਹਵਾਨਾ ਅੱਗੇ ਨੂੰ ਵੀ ਚੰਗਾ ਦੋਸਤੋ ਤੇ ਪਿਛਾਂਹ ਨੂੰ ਵੀ ਹਵਾਨਾ ਚੰਗਾ ਕੱਢ ਜੂਗੀ। ਇਹ ਬਾਕੀ ਥਣ ਨੇੜੇ ਤੋਂ ਦਿਖਾ ਦੂੰਗਾ ਤੇ ਕੁਛ ਗਾਵਾਂ ਹੋਰ ਬਾਈ ਕੋਲ ਹੈਗੀਆਂ।
ਹਫ਼ਤੇ ਤੋਂ ਵੱਧ ਵੀ ਕਰ ਸਕਦੀ ਹੈ ਜੀ ਵੈਸੇ।
ਉਹ ਹਜੇ ਹਫਤਾ ਦੋਸਤੋ ਲੈਂਦੀ ਹੈ, ਹੋ ਸਕਦਾ ਬਾਈ ਕਹਿੰਦਾ ਵੱਧ ਵੀ ਲੈ ਜੇ, ਪਰ ਹਫਤੇ ਦੇ ਹਿਸਾਬ ਤੇ ਬੰਦ ਹੋ ਬਾਈ, ਹਫਤੇ ਦੇ ਹਿਸਾਬ ਤੇ ਵੀ ਤਿਆਰੀ ਤਾਂ ਇਹਨੇ ਸੋਹਣੀ ਫੜ ਜਾਣੀ ਹੈ। ਜਿਹੜੇ ਦੋਸਤੋ ਹੱਥੀਂ ਚਵਾਈ ਵਾਸਤੇ ਥਣ ਹੈ, ਜਿੰਨਾ ਥਣਾਂ ਰਾਹੀਂ ਦੁੱਧ ਆਪਾਂ ਚੋਣਾ, ਉਹ ਤੁਸੀਂ ਸਾਈਜ਼ ਹੁਣ ਇਹਦਾ ਜਦੋਂ ਆਸੇ-ਪਾਸੇ ਨੂੰ ਜਾਂਦੀ ਉਦੋਂ ਦੇਖ ਲਿਓ। ਥੋੜਾ ਜ਼ੂਮ ਕਰ ਦਿੰਦਾ, ਤੁਹਾਨੂੰ ਥਣ ਕਲੀਅਰ ਹੋ ਜਾਣਗੇ। ਬਿੱਥੀ ਚੰਗੀ ਹੈ, ਥਣ ਦਾ ਸਾਈਜ਼ ਸੋਹਣਾ ਹੈ, ਨਾ ਤਾਂ ਲੰਬਾ ਥਣ ਹੈ ਤੇ ਨਾ ਛੋਟਾ। ਬਾਕੀ ਜਿਹੜਾ ਇੱਕ ਥਣ ਮੈਂ ਦੱਸਿਆ ਸੀਗਾ ਐਕਸਟਰਾ ਸ਼ਾਖ ਹੈਗੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦਾ।
ਚੁਆਈ ਚੁਈ ਤਾਂ ਬਹੁਤ ਵਧੀਆ।
ਉੱਪਰਲੇ ਪਾਸੇ ਤੁਸੀਂ ਲੱਗੀ ਦੇਖ ਸਕਦੇ ਹੋ, ਮਤਲਬ ਉਹ ਦੁੱਧ ਨਹੀਂ ਬਾਈ ਕਹਿੰਦਾ ਉਹਦੇ ਚੋਂ ਆਉਂਦਾ, ਨਾ ਕਦੇ ਚੋਈ ਆ ਉਹ ਪਿਛਲੇ ਸੂਏ ਦੇ ਵਿੱਚ, ਪਰ ਉਹ ਹੈ ਤਾਂ ਤੁਹਾਨੂੰ ਦੱਸਣਾ ਹੱਕ ਹੈ।
ਉਹਦੇ ਉੱਪਰ ਤਾਂ।
ਹਵਾਨਾ ਜਿਹੜਾ ਉਹ ਹੁਣ ਦਾ ਰੁੱਖ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਸੋ ਇੱਕ ਹੀ ਨਗ ਸੀ ਦੱਸੋ, ਘਰੇਲੂ ਪਸ਼ੂ ਬਾਈ ਕੋਲ ਘਰੇ ਰੱਖੇ ਹੋਏ ਆ, ਇਹਨਾਂ ਦੇ ਵਿੱਚੋਂ ਇਹ ਗਾਂ ਵਿਕਾਊ ਆ। ਧੰਨਵਾਦ ਵੀਡੀਓ ਦੇਖਣ ਵਾਸਤੇ।